ਇਸ ਸਮੇਂ ਪੂਰੇ ਦੇਸ਼ ਦੇ ਵਿੱਚ ਅਵਾਰਾ ਪਸ਼ੂ ਅਤੇ ਅਵਾਰਾ ਕੁੱਤਿਆਂ ਦਾ ਦਹਿਸ਼ਤ ਜਾਰੀ ਹੈ, ਜਿਸ ਨੂੰ ਲੈ ਕੇ ਮਾਣਯੋਗ ਸੁਪਰੀਮ ਕੋਰਟ ਵੱਲੋਂ ਪਿਛਲੇ ਸਮੇਂ ਦੇ ਵਿੱਚ ਵੀ ਆਦੇਸ਼ ਕੀਤੇ ਗਏ ਸੀ ਅਤੇ ਹੁਣ ਵੀ ਆਦੇਸ਼ ਕੀਤੇ ਗਏ ਆ ਕਿ ਜਿਹੜੇ ਅਵਾਰਾ ਕੁੱਤੇ ਨੇ ਜਾਂ ਜਨਤਕ ਥਾਵਾਂ ਤੇ ਜਿੱਥੇ ਵੀ ਇਹ ਨੇ, ਭਾਵੇਂ ਨੈਸ਼ਨਲ ਹਾਈਵੇ ਤੇ ਨੇ, ਉਹਨਾਂ ਨੂੰ ਫੜਿਆ ਜਾਵੇ, ਉਹਨਾਂ ਦੀ ਨਸਬੰਦੀ ਕਰਕੇ ਉਹਨਾਂ ਨੂੰ ਸ਼ੈਲਟਰ ਹਾਊਸਾਂ ਦੇ ਵਿੱਚ ਰੱਖਿਆ ਜਾਵੇ, ਕਿਉਂਕਿ ਲਗਾਤਾਰ ਇਹਨਾਂ ਦੇ ਨਾਲ ਕਈ ਹਾਦਸੇ ਵਾਪਰਦੇ ਨੇ। ਆਏ ਦਿਨ ਹੀ ਤਸਵੀਰਾਂ ਸਾਹਮਣੇ ਆਉਂਦੀਆਂ ਨੇ ਕਿ ਆਵਾਰਾ ਪਸ਼ੂ ਗੱਡੀਆਂ ਦੇ ਅੱਗੇ ਆ ਜਾਂਦੇ ਨੇ ਜਾਂ ਤੁਰੇ ਜਾਂਦੇ ਲੋਕਾਂ ਨੂੰ ਆਪਣਾ ਜਿਹੜਾ ਸ਼ਿਕਾਰ ਬਣਾਉਂਦੇ ਨੇ। ਲਗਾਤਾਰ ਅਜਿਹੀਆਂ ਘਟਨਾਵਾਂ ਹੁੰਦੀਆਂ ਰਹਿੰਦੀਆਂ ਨੇ, ਜਿਸ ਦੇ ਕਾਰਨ ਅਕਸਰ ਹੀ ਚਰਚਾ ਬਣੀ ਰਹਿੰਦੀ ਹੈਗੀ ਆ, ਸਰਕਾਰਾਂ ਤੇ ਵੀ ਸਵਾਲ ਉੱਠਦੇ ਆ ਤੇ ਜਿਸ ਨੂੰ ਲੈ ਕੇ ਪਿਛਲੇ ਸਮੇਂ ਦੇ ਵਿੱਚ ਜਾਨਵਰ ਪ੍ਰਤੀ ਜੋ ਪਿਆਰ ਰੱਖਣ ਉਹਨਾਂ ਵੱਲੋਂ ਵੀ ਜਿਹੜਾ ਰੁੱਖ ਕੀਤਾ ਗਿਆ ਸੁਪਰੀਮ ਕੋਰਟ ਦਾ। ਪਰ ਸਭ ਤੋਂ ਵੱਡੀ ਗੱਲ ਇਹ ਹੈ ਕਿ ਆਮ ਲੋਕਾਂ ਦੀ ਜ਼ਿੰਦਗੀ ਦੇ ਉੱਪਰ ਇਹ ਜਿਹੜੇ ਭਾਰੂ ਪੈ ਰਹੇ ਨੇ। ਇਹ ਸੁਪਰੀਮ ਕੋਰਟ ਵੱਲੋਂ ਜਿਹੜਾ ਫੈਸਲਾ ਜਾਰੀ ਕੀਤਾ ਗਿਆ, ਜਿਸ ਵਿੱਚ ਹਰ ਇੱਕ ਪ੍ਰਦੇਸ਼ ਦੇ ਵਿੱਚ ਰਾਜਾਂ ਦੇ ਸਰਕਾਰਾਂ ਨੂੰ ਇਹ ਨਿਰਦੇਸ਼ ਦਿੱਤੇ ਗਏ ਨੇ ਕਿ ਉਹਨਾਂ ਨੂੰ ਨਸਬੰਦੀ ਕੀਤੀ ਜਾਵੇ ਕੁੱਤਿਆਂ ਦੀ ਅਤੇ ਉਹਨਾਂ ਨੂੰ ਜਿਹੜਾ ਫੜ ਕੇ ਸ਼ੈਲਟਰ ਹਾਊਸਾਂ ਦੇ ਵਿੱਚ ਰੱਖਿਆ ਜਾਵੇ, ਕਿਉਂਕਿ ਅਕਸਰ ਹੀ ਜੇਕਰ ਅਸੀਂ ਇਸ ਟਾਈਮ ਖੜ੍ਹੇ ਹਾਂ ਫਰੀਦਕੋਟ ਦੇ ਸਿਵਲ ਹਸਪਤਾਲ ਦੇ ਵਿੱਚ ਅਤੇ ਹੋਰ ਕਈ ਜਨਤਕ ਥਾਵਾਂ ਤੇ ਵੇਖਿਆ ਜਾਂਦਾ ਹੈ ਕਿ ਅਕਸਰ ਹੀ ਅਵਾਰਾ ਕੁੱਤੇ ਫਿਰਦੇ ਨਜ਼ਰ ਆ ਰਹੇ ਨੇ। ਇੱਥੇ ਵੀ ਜਦੋਂ ਅਸੀਂ ਪਹੁੰਚੇ ਸੀ, ਲਗਾਤਾਰ ਅਵਾਰਾ ਕੁੱਤੇ ਜਿਹੜੇ ਫਿਰਦੇ ਨਜ਼ਰ ਆਏ ਸੀ। ਪਿਛਲੇ ਸਮੇਂ ਨਗਰ ਕੌਂਸਲ ਵੱਲੋਂ ਕੋਸ਼ਿਸ਼ ਕੀਤੀ ਗਈ ਸੀ ਇਹਨਾਂ ਨੂੰ ਫੜਿਆ ਜਾਵੇ, ਪਰ ਫੜ ਕੇ ਜਿਹੜਾ ਹੈਗਾ ਨਸਬੰਦੀ ਕਰਨ ਦੀ ਕੋਸ਼ਿਸ਼ ਕੀਤੀ ਗਈ ਸੀ, ਪਰ ਉਹ ਵੀ ਜਿਹੜਾ ਪ੍ਰੋਜੈਕਟ ਹੈ ਜਿਹੜਾ ਅਧੂਰਾ ਰਹਿ ਗਿਆ। ਤੇ ਲਗਾਤਾਰ ਫਰੀਦਕੋਟ ਦੇ ਹਰ ਚੌਂਕ ਚੌਰਾਹੇ, ਹਰ ਸਕੂਲ ਦੇ ਬਾਹਰ ਅਕਸਰ ਹੀ ਅਵਾਰਾ ਕੁੱਤੇ ਮਿਲਦੇ ਨਜ਼ਰ ਆ ਰਹੇ ਨੇ ਜਾਂ ਅਵਾਰਾ ਪਸ਼ੂ ਮਿਲਦੇ ਨਜ਼ਰ ਆ ਰਹੇ ਨੇ। ਹਾਲਾਂਕਿ ਫਰੀਦਕੋਟ ਦੇ ਵਿੱਚ ਇੱਕ ਸਰਕਾਰੀ ਗਊਸ਼ਾਲਾ ਬਣੀ ਹੋਈ, ਉੱਥੇ ਵੀ ਬੁਰਾ ਹਾਲ ਹੈ, ਉੱਥੇ ਵੀ ਕੋਈ ਪੁਖਤਾ ਪ੍ਰਬੰਧ ਗਊਆਂ ਦਾ ਨਹੀਂ ਕੀਤਾ ਗਿਆ ਹੈਗਾ, ਪਰ ਦਾਅਵੇ ਲੱਖ ਹੋ ਜਾਂਦੇ ਨੇ। ਹੁਣ ਜਿਵੇਂ ਸੁਪਰੀਮ ਕੋਰਟ ਵੱਲੋਂ ਜਿਹੜਾ ਸਖਤ ਆਦੇਸ਼ ਵੀ ਕੀਤੇ ਗਏ ਨੇ ਕਿ ਇਹ ਚੀਜ਼ ਨੂੰ ਦੇਖਿਆ ਜਾਵੇ, ਪਰ ਜੇਕਰ ਇਸ ਦੇ ਨਾਲ ਕਿਉਂਕਿ ਇਸ ਨਾਲ ਜਾਨੀ ਨੁਕਸਾਨ ਕਾਫੀ ਹੋ ਜਾਂਦਾ ਹੈਗਾ। ਹੁਣ ਲੋੜ ਹੈ ਇਸ ਵੱਲ ਧਿਆਨ ਦੇਣ ਦੀ, ਕਿਉਂਕਿ ਇਹ ਅਵਾਰਾ ਕੁੱਤੇ ਕਈ ਵਾਰ ਬੱਚਿਆਂ ਨੂੰ ਵੀ ਨੋਚ ਕੇ ਖਾ ਜਾਂਦੇ ਨੇ, ਕਈ ਜ਼ਿੰਦਗੀਆਂ ਤਬਾਹ ਕਰ ਦਿੰਦੇ ਨੇ। ਪਰ ਹੁਣ ਇਸ ਉੱਤੇ ਜੋ ਆਦੇਸ਼ ਆਏ ਨੇ ਇਹਨਾਂ ਨੂੰ ਐਨ ਬਨ ਲਾਗੂ ਕਰਨ ਦੀ, ਤੇ ਦੂਜੇ ਪਾਸੇ ਜੋ ਜਾਨਵਰ ਲਵਰ ਨੇ ਉਹਨਾਂ ਨੂੰ ਵੀ ਚਾਹੀਦਾ ਕਿ ਪ੍ਰਸ਼ਾਸਨ ਦਾ ਇਸ ਵਿੱਚ ਸਾਥ ਦੇਣਾ ਚਾਹੀਦਾ। ਹਾਲਾਂਕਿ ਕੋਈ ਵੀ ਨਹੀਂ ਚਾਹੁੰਦਾ ਕਿਸੇ ਅਵਾਰਾ ਪਸ਼ੂ ਜਾਂ ਬੇਜ਼ਬਾਨ ਦੀ ਜ਼ਿੰਦਗੀ ਨਾਲ ਖਿਲਵਾੜ ਹੋਵੇ ਜਾਂ ਉਸ ਨੂੰ ਮਾਰਿਆ ਜਾਵੇ, ਜੋ ਕੋਈ ਅਜਿਹੀਆਂ ਵੀਡੀਓ ਵੀ ਆ ਜਾਂਦੀਆਂ ਹੈਗੀਆਂ। ਪਰ ਲੋੜ ਹੈ ਇੱਥੇ ਇਸ ਸਮੇਂ ਜਿਹੜਾ ਹੈਗਾ ਸਾਰਿਆਂ ਨੂੰ ਇਕਜੁੱਟ ਹੋ ਕੇ ਇਸ ਸਮੱਸਿਆ ਦਾ ਹੱਲ ਕਰਨ ਦੀ। ਜਿਵੇਂ ਕਿ ਹੁਣ ਮਾਣਯੋਗ ਸੁਪਰੀਮ ਕੋਰਟ ਵੱਲੋਂ ਆਦੇਸ਼ ਜਾਰੀ ਕਰ ਦਿੱਤੇ ਗਏ ਨੇ ਔਰ ਸਰਕਾਰਾਂ ਸੰਬੰਧਿਤ ਮਹਿਕਮਿਆਂ ਨੂੰ ਜਿਹੜਾ ਗਰਾਊਂਡ ਲੈਵਲ ਤੱਕ ਇਹ ਚੀਜ਼ ਪਹੁੰਚਾਉਣ, ਆਦੇਸ਼ ਕਰਨ, ਨਗਰ ਕੌਂਸਲ ਇਹ 'ਤੇ ਕਾਰਵਾਈ ਕਰੇ, ਤਾਂ ਦੇਸ਼ ਦੇ ਵਿੱਚ ਜਿੰਨੇ ਵੀ ਅਵਾਰਾ ਪਸ਼ੂ ਨੇ ਤੇ ਜਾਂ ਅਵਾਰਾ ਕੁੱਤੇ ਨੇ ਉਹਨਾਂ ਨੂੰ ਸਹੀ ਥਾਂ ਤੇ ਰੱਖਿਆ ਜਾਵੇ, ਉਹਨਾਂ ਦੀ ਜ਼ਿੰਦਗੀ ਵੀ ਸੇਫ ਹੋਵੇ ਤੇ ਜਿਹੜੇ ਆਮ ਲੋਕ ਨੇ ਉਹਨਾਂ ਦੀ ਵੀ ਜ਼ਿੰਦਗੀ ਸੇਫ ਹੋ ਸਕੇ। ਹੁਣ ਦੇਖਣਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਸ ਤੋਂ ਬਾਅਦ ਮਾਨਯੋਗ ਸੁਪਰੀਮ ਕੋਰਟ ਦੇ ਫੈਸਲੇ ਤੋਂ ਬਾਅਦ ਹੁਣ ਸਰਕਾਰਾਂ ਅਗਲਾ ਕੀ ਆਦੇਸ਼ ਜਾਰੀ ਕਰਦੀਆਂ ਨੇ। Jagbani ਟੀਵੀ ਲਈ ਫਰੀਦਕੋਟ ਤੋਂ ਜਗਤਾਰ ਸਿੰਘ।